यूथ हिंदू वेलफेयर फगवाड़ा एवं शिव मंदिर ओमकार नगर फगवाड़ा की ओर से बारहवां विशाल मां भगवती जागरण भंडारा उन्नीस अक्टूबर दिन शनिवार को करवाया जा रहा है, जिसमें गायक सोनू सलीम और शाइना चौहान की ओर से महामाई का गुणगान किया जाएगा, जबकि पासी म्यूजिकल ग्रुप की ओर से विशेष योगदान रहेगा। संगठन की ओर से शहर वासियों को इस जागरण में पहुंचने की खास अपील की जा रही है।
ਜੈ ਮਾਤਾ ਦੀ ਸਾਰੇ ਭਗਤਾਂ ਨੂੰ, ਮੈਂ ਸ਼ਾਇਨਾ ਚੌਹਾਨ ਜਲੰਧਰ ਤੋਂ। ਸਾਰੇ ਭਗਤਾਂ ਨੂੰ ਇਹ ਜਾਣ ਕੇ ਬਹੁਤ ਹੀ ਖੁਸ਼ੀ ਹੋਏਗੀ ਕਿ ਮਹਾਮਾਈ ਦਾ ਬਾਰ੍ਹਵਾਂ ਵਿਸ਼ਾਲ ਭਗਵਤੀ ਜਾਗਰਣ ਉੱਨੀ ਅਕਤੂਬਰ ਦਿਨ ਸ਼ਨੀਵਾਰ ਨੂੰ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਫਗਵਾੜਾ ਵੱਲੋਂ ਬੜੀ ਹੀ ਧੂਮਧਾਮ ਦੇ ਨਾਲ, ਬੜੇ ਹੀ ਸ਼ਰਧਾ ਦੇ ਨਾਲ ਕਰਵਾਇਆ ਜਾ ਰਿਹਾ ਹੈ। ਮੇਰੀ ਸਾਰੇ ਭਗਤਾਂ ਤੋਂ ਇਹ ਗੁਜ਼ਾਰਿਸ਼ ਹੈ ਕਿ ਸਾਰੇ ਇਸ ਜਾਗਰਣ ਦੇ ਵਿੱਚ ਹੁੰਮ ਹੁਮਾ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਦੇ ਵਿੱਚ ਮੈਨੂੰ ਵੀ ਮੌਕਾ ਮਿਲ ਰਿਹਾ ਹੈ ਤੇ ਆਪਣਾ ਆਸ਼ੀਰਵਾਦ ਮੈਨੂੰ ਦਿਓ। ਜੈ ਮਾਤਾ ਦੀ।
ਜੈ ਮਾਤਾ ਦੀ ਦੋਸਤੋ, ਮੈਂ ਤੁਹਾਡਾ ਆਪਣਾ ਸੋਨੂ ਸਲੀਮ ਪਾਸੀ ਮਿਊਜ਼ੀਕਲ ਗਰੁੱਪ ਦੀ ਤਰਫੋਂ ਜਾਗਰਣ ਵਿੱਚ ਹਾਜ਼ਰੀ ਲਗਾਉਣ ਲਈ ਆ ਰਿਹਾ ਤੁਹਾਡੇ ਸ਼ਹਿਰ ਫਗਵਾੜਾ ਵਿੱਚ। ਹਿੰਦੂ ਵੈਲਫੇਅਰ ਐਸੋਸੀਏਸ਼ਨ ਵੱਲੋਂ ਬਾਰ੍ਹਵਾਂ ਵਿਸ਼ਾਲ ਜਾਗਰਣ ਸ਼ਿਵ ਮੰਦਿਰ ਓਂਕਾਰ ਨਗਰ ਫਗਵਾੜਾ ਸ਼ਹਿਰ ਵਿੱਚ ਬੜੀ ਧੂਮ-ਧਾਮ ਨਾਲ, ਸ਼ਰਧਾ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮੇਰੇ ਤੋਂ ਬਾਅਦ ਮੈਡਮ ਸ਼ਾਇਨਾ ਚੌਹਾਨ ਤੁਹਾਨੂੰ ਸੰਗਤਾਂ ਨੂੰ ਸੁੰਦਰ ਸੁੰਦਰ ਭੇਟਾਂ ਸੁਣਾ ਕੇ ਨਿਹਾਲ ਕਰਨਗੇ। ਆਓ ਆਪਾਂ ਰਲ ਮਿਲ ਕੇ ਮਹਾਮਾਈ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਏ, ਮਹਾਮਾਈ ਦਾ ਆਸ਼ੀਰਵਾਦ ਲਈਏ। ਜੈ ਮਾਤਾ ਦੀ।
ਕਦੇ ਬੋਲ ਵੇ ਬਨੇਰੇ ਉੱਤੇ ਕਾਵਾਂ, ਮੈਂ ਅਰਜ਼ ਸੁਣਾਵਾਂ, ਤੂੰ ਇੱਕ ਵਾਰੀ ਮਈਆ ਨੂੰ ਮਿਲਾ ਦੇ ਮੇਰੀ ਮਈਆ ਨੂੰ। ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਵਿਕਾਸ ਮਣੀ ਤੇ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਫਗਵਾੜਾ ਵੱਲੋਂ ਬਾਰ੍ਹਵਾਂ ਮਾਂ ਵਿਸ਼ਾਲ ਭਗਵਤੀ ਜਾਗਰਣ ਅਤੇ ਭੰਡਾਰਾ ਉੱਨੀ ਅਕਤੂਬਰ ਦਿਨ ਸ਼ਨੀਵਾਰ ਨੂੰ ਸ਼ਿਵ ਮੰਦਰ ਓਂਕਾਰ ਨਗਰ ਫਗਵਾੜਾ ਵਿਖੇ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਮੇਰੇ ਵੱਡੇ ਭਾਜੀ ਪਾਸੀ ਮਿਊਜ਼ੀਕਲ ਗਰੁੱਪ ਵੱਲੋਂ ਗਾਇਕ ਸੋਨੂ ਸਲੀਮ ਅਤੇ ਗਾਇਕ ਸ਼ਾਇਨਾ ਚੌਹਾਨ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਜਾਵੇਗਾ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਜਾਗਰਣ ਵਿੱਚ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਅਤੇ ਮਾਂ ਭਗਵਤੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਧੰਨਵਾਦ।